ਸੋ ਖੜੇ ਆ ਜੀ ਤਖਤ ਸ੍ਰੀ ਕੇਸ਼ਗੜ ਸਾਹਿਬ ਆਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹੋਲੇ ਮਹੱਲੇ ਦਾ ਤੇਰਾ ਮੇਲਾ ਏ ਬੜੀ ਸ਼ਰਧਾ ਤੇ ਭਾਵ ਨਾਲ ਮਨਾਇਆ ਜਾਂਦਾ ਏ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਏ ਬੜੇ ਉਮ ਹਮਾ ਕੇ ਜਿਹੜੀਆਂ ਸੰਗਤਾਂ ਨੇ ਤੇ ਪਹੁੰਚਦੀਆਂ ਨੇ ਤਾਂ ਬੜਾ ਵੱਡਾ ਮੇਲਾ ਜਿਹੜਾ ਇਹ ਜੋੜ ਮੇਲਾ ਤੇ ਲੱਗਦਾ ਏ ਪੰਜਾਬ ਤੋਂ ਲੈ ਕੇ ਫੋਰਾਂ ਤੱਕ ਜਿਹੜਾ ਏ ਇਸ ਮੇਲੇ ਨੂੰ ਲੋਕ ਜਿਹੜੇ ਨੇ ਜਾਣਦੇ ਨੇ ਤੇ ਇੱਥੇ ਆਣ ਕੇ ਨਤਮਸਤਕ ਹੁੰਦੇ ਨੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਦਾ ਅਸ਼ੀਰਵਾਦ ਵੀ ਪ੍ਰਾਪਤ ਕਰਦੇ ਨੇ ਆਪਾਂ ਸੰਗਤਾਂ ਆਈਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿੰਨਾ ਉਹਨਾਂ ਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਦੇ ਮੇਰਾ ਨਾਮ ਜਨਰਲ ਸਿੰਘ ਆ ਜੀ ਜੀ ਕਿਤੋਂ ਆਏ ਜੀ ਮੈਂ ਵੈਸੇ ਤਾਂ ਪੰਜਾਬ ਤੋਂ ਆ ਮੈਂ ਫਰਾਂਸ ਸੈਂਡ ਆਇਆ ਹਾਂ ਜੀ ਤੁਸੀਂ ਵੀ ਫਿਰ ਸਪੈਸ਼ਲੀ ਆਏ ਜੀ ਬਿਲਕੁਲ ਜੀ ਅਸੀਂ ਅਨੰਦਪੁਰ ਸਾਹਿਬ ਜੀ ਆਪਣੇ ਸਾਰੇ ਪਰਿਵਾਰ ਇਕੱਠੇ ਹੋ ਕੇ ਸੰਗਤ ਇੱਥੇ ਉਲੇ ਮਹੱਲੇ ਤੇ ਜਿਸ ਤਰ੍ਹਾਂ ਕਿ ਹਰ ਸਾਲ ਉਲੇ ਮਹੱਲਾ ਲੱਗਦਾ ਇੱਥੇ ਅਸੀਂ ਉਹ ਦਰਸ਼ਨ ਕਰਦਾਂ ਆਏ ਆ ਤੇ ਇਹ ਪੁੱਤਰ ਸੰਤ ਦਰਸ਼ਨ ਕੀਤੇ ਹੈਗੇ ਆ ਤੇ ਸੰਗਤਾਂ ਦੂਰ ਦੂਰੋਂ ਦਰਸ਼ਨ ਕਰਨ ਇੱਥੇ ਆਉਂਦੀਆਂ ਹੈਗੀਆਂ ਔਰ ਆਪਣੀਆਂ ਮਨੋ ਕਾਮਨਾ ਪੂਰੀਆਂ ਕਰ ਲਈ ਅਰਦਾਸਾਂ ਕਰਦੀਆਂ ਹੈਗੀਆਂ ਸੋ ਬੜੀ ਕਿਰਪਾ ਜੀ ਪ੍ਰਮਾਤਮਾ ਦੀ ਗੁਰੂ ਸਾਹਿਬ ਦੀ ਫੋਰਨ ਚ ਵੀ ਬੜੇ ਲੋਕ ਗਏ ਨੇ ਉਹ ਤੋਂ ਆਣ ਕੇ ਵੀ ਫੇਰ ਵੀ ਨਤਮਸਤਕ ਹੁੰਦੇ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਸਾਡੀ ਇਹ ਮਾਤ ਭੂਮੀ ਆ ਸਾਡੇ ਗੁਰੂਆਂ ਦੀ ਮਾਤ ਭੂਮੀ ਆ ਸਾਡੇ ਗੁਰੂਆਂ ਨੇ ਇੱਥੇ ਰਹਿ ਕੇ ਤੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਹੈਗੀਆਂ ਤੇ ਅਸੀਂ ਉਹਨਾਂ ਨੂੰ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਨਮਸਤਕ ਹੋਣਾ ਆਏ ਹੈਗੀਆਂ ਤੇ ਦੂਰ ਦੂਰੋਂ ਸੰਗਤਾਂ ਆਉਂਦੀਆਂ ਆਲ ਵਰਲਡ ਤੋਂ ਆਉਂਦੀਆਂ ਹੈਗੀਆਂ ਅਮਰੀਕਾ ਕੈਨੇਡਾ ਯੂਰਪ ਸਾਰੇ ਵਰਲਡ ਤੋਂ ਦੁਨੀਆ ਤੇ ਜਦੋਂ ਪੰਜਾਬ ਆਉਂਦੇ ਹੈਗੇ ਆ ਤੇ ਨਮਸਤਕ ਹੁੰਦੇ ਹੈਗੇ ਆ ਤੇ ਦੁਨੀਆ ਆਪਣੀਆਂ ਮੰਤੂ ਕਾਮਨਾ ਪੂਰੀਆਂ ਕਰਦੀਆਂ ਜੀ ਸੋ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰ ਵਿੱਚ ਜਿਹੜੀਆਂ ਸੰਗਤਾਂ ਪਹੁੰਚਦੀਆਂ ਕਰੋੜਾਂ ਦੀ ਤਦਾਰ ਵਿੱਚ ਜੀ ਕਰੋੜਾਂ ਦੀ ਤਦਾਰ ਵਿੱਚ ਜਿਹੜਾ ਇਸ ਟਾਈਮ ਹੈ ਕਰੋੜਾਂ ਦੀ ਤਦਾਰ ਵਿੱਚ ਇੱਥੇ ਸੰਗਤ ਆਉਂਦੀ ਆ ਓਲੇ-ਮਹਲੇ ਤੇ ਜਿਸ ਤਰ੍ਹਾਂ ਕਿ ਇੱਥੇ ਓਲਾ ਮਹਲਾ ਓਲਾ ਵੀ ਖੇਡਿਆ ਜਾਂਦਾ ਹੈਗਾ ਤੇ ਉਹ ਨਿਹੰਗ ਸਿੰਘ ਆਣ ਕੇ ਆਪਣੇ ਕਰਤੱਵ ਦਿਖਾਉਂਦੇ ਹੈਗੇ ਆ ਉਹ ਵੀ ਸੰਗਤਾਂ ਦੇ ਕਿਹਨੇ ਹਾਲ ਹੁੰਦੀ ਹੈਗੇ ਆ ਸੋ ਗੱਲਬਾਤ ਕੀਤੀ ਹੈ ਦੀ ਆਪਾਂ ਹੋਰ ਵੀ ਇੱਥੇ ਮੌਜੂਦ ਹੈ ਸੰਗਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿੰਣਾ ਉਹਨਾਂ ਦਾ ਕਿਉਂਕਿ ਬੜਾ ਵੱਡਾ ਜਿਹੜਾ ਇਤਿਹਾਸ ਹੈ ਥੋ ਦਾ ਬੜਾ ਵੱਡਾ ਇਤਿਹਾਸ ਹੈ ਤੇ ਨਾਲ ਦੀ ਨਾਲ ਸੰਗਤਾਂ ਜਿਹੜੀਆਂ ਨੇ ਐਤੋਂ ਤੇ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਗੱਲਬਾਤ ਕਰਦੇ ਆ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਕੁਲਦੀਪ ਕੌਰ ਜੀ ਜੀ ਕਿੱਥੋਂ ਆਏ ਜੇ ਤੁਸੀਂ ਅਸੀਂ ਫਰਾਂਸੀ ਧਰਤੀ ਤੋਂ ਆਏ ਆ ਜੀ ਜੀ ਤੁਸੀਂ ਵੀ ਫਿਰ ਨਤਮਸਤਕ ਹੋਣ ਆਏ ਹੋਲੇ ਮੱਲੇ ਦੇ ਹਾਂ ਜੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਦਸਵੇਂ ਪਾਸ਼ਾ ਜਿਨ੍ਹਾਂ ਨੇ ਕਿ ਸਾਨੂੰ ਸਿੱਖੀ ਦੀ ਪਹਿਚਾਣ ਦਿੱਤੀ 13 ਪ੍ਰੈਸ 1699 ਈਸਵੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਦਿੱਤੀ ਕਿ ਸਾਨੂੰ ਇੱਕ ਨਵਾਂ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਂਪਾਤਸ਼ਾਹ ਨੇ ਸਾਨੂੰ ਚਿੜੀਆਂ ਤੋਂ ਬਾਜ਼ ਬਣਾਉਣ ਦਾ ਖਿਤਾਬ ਦਿੱਤਾ ਵਾਹਿਗੁਰੂ ਪਾਤਸ਼ਾਹ ਨੇ ਤੇ ਅਸੀਂ ਉਹਨਾਂ ਦੀ ਕੁਰਬਾਨੀ ਦਾ ਸਦਕਾ ਹੀ ਅੱਜ ਇਸ ਦੁਨੀਆ ਤੇ ਵਿਚਰਦੇ ਆ ਸਾਨੂੰ ਇੱਕ ਵੱਖਰੀ ਪਹਿਚਾਣ ਮਿਲੀ ਆ ਤੇ ਦੂਰੋਂ ਦੂਰੋਂ ਪੰਜਾਬ ਤੋਂ ਬਾਹਰ ਵੱਸਦੀਆਂ ਸਿੱਖ ਸੰਗਤਾਂ ਵਿੱਚ ਵੀ ਇਹੋ ਜਿਹਾ ਹੀ ਜਜ਼ਬਾ ਜੇ ਕਿਤੇ ਤੁਹਾਨੂੰ ਜ਼ਿੰਦਗੀ ਵਿੱਚ ਵੇਖਣ ਦਾ ਮਿਲੇ ਤੇ ਤੁਸੀਂ ਦੇਖਿਓ ਸਾਡੀ ਪੈਰਿਸ ਦੀ ਧਰਤੀ ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਵਿਸਾਖੀ ਦਾ ਤਿਹਾਰ ਬੜੀ ਧੂਮ-ਤਮ ਤੇ ਬੜੀ ਸ਼ਾਦਾਂ ਨਾਲ ਮਨਾਉਂਦੇ ਆਂ ਤੇ ਇੱਥੇ ਵੀ ਪੰਜਾਬ ਵਿੱਚ ਆਣ ਕੇ ਵੀ ਅਸੀਂ ਸਾਨੂੰ ਮਹਾਰਾਜ ਨੇ ਇਸ ਭਾਗ ਬਖਸ਼ਿਆ ਕਿ ਅਸੀਂ ਅਨੰਦਪੁਰ ਸਾਹਿਬ ਵਿਖੇ ਆਣ ਕੇ ਉਹਨਾਂ ਦੀ ਧਰਤੀ ਤੇ ਆਣ ਕੇ ਅਸੀਂ ਦਰਸ਼ਨ ਕੀਤੇ ਸਾਧ ਸੰਗਤ ਦੇ ਦਰਸ਼ਨ ਕੀਤੇ ਅਸੀਂ ਆਪਣੇ ਆਪ ਨੂੰ ਬਹੁਤ-ਬਹੁਤ ਹੀ ਵਿਟਪਾਗਾ ਸਮਝਦੇ ਆਂ ਕਿ ਵਾਹਿਗੁਰੂ ਹਰ ਇੱਕ ਤੇ ਇਹ ਕਿਰਪਾ ਕਰੇ ਤੇ ਇਸ ਤਖਤ ਦਾ ਦਰਸ਼ਨ ਕਰਨ ਦਾ ਮੌਕਾ ਬਖਸ਼ੀ। ਸੋ ਕਿੰਨਾ ਪਰਿਵਾਰ ਆਇਆ ਜੀ ਤੁਹਾਡਾ ਅਸੀਂ 5-6 ਫੈਮਲੀਆਂ ਵਾਂ। ਜੀ ਸਾਡੇ ਪੰਜਾਬ 'ਚ ਵਸਦੇ ਸੋਹਰਾ ਪਰਿਵਾਰ ਹੋਰ ਰਿਸ਼ਤੇਦਾਰ ਪੇਕਾ ਪਰਿਵਾਰ ਸਾਰੇ ਹੀ ਰਲ ਮਿਲ ਕੇ ਅੱਜ ਅਸੀਂ ਸਾਂਝੀ ਟੈਂਪੂ ਟਰੈਵਲ ਕਰਕੇ ਇੱਥੇ ਦਰਸ਼ਨ ਕਰਨ ਆਏ ਆ। ਸੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਆਏ ਆ। ਹਾਂਜੀ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਡੀ ਸਾਰੀ ਸਾਧ ਸੰਗਤ ਵੱਲੋਂ ਖਾਲਸਾ ਦਿਸ ਸਾਜਨਾ ਦਿਸ ਦੀ ਬਹੁਤ ਬਹੁਤ ਸਾਧ ਸੰਗਤ ਨੂੰ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਹੋਰ ਵੀ ਸੰਗਤਾਂ ਨੇ ਇੱਥੇ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭੈਣ ਜੀ ਸਤਿ ਸ੍ਰੀ ਅਕਾਲ ਕੀ ਨਾਮ ਜੀ ਸੁਖਵੀਰਪੁਰ ਹਾਂਜੀ ਤੁਸੀਂ ਕਿਤੋਂ ਆਏ ਹੋ ਅਸੀਂ ਫਰਾਂਸ ਤੋਂ ਆਏ ਹਾਂ ਜੀ ਉੱਥੇ ਜਲੰਧਰ ਜਿਸ ਤੋਂ ਸਾਡੀ ਕਨੈਕਟੀ ਹਾਂ ਹਾਂ ਕਿੱਦਾਂ ਲੱਗਦਾ ਫਿਰ ਸਾਨੂੰ ਬਹੁਤ ਵਧੀਆ ਲੱਗਦਾ ਜੀ ਅਸਤੇ 6 ਮਹੀਨੇ ਬਾਅਦ ਆ ਚਾਹੀਦਾ ਇੱਥੇ ਪੰਜਾਬ ਵਿੱਚ ਅਸੀਂ ਸਾਡੂ ਪਰਿਵਾਰ ਤੇ ਬਾਬੇ ਨੇ ਕਿਰਪਾ ਕੀਤੀ ਵੀ ਇਹ ਮਿਲ ਜਾਂਦਾ ਰਾਮਨਾਥ ਹਾਂਜੀ ਰਾਮਨਾਥ ਵੀ ਜੰਮ ਲੈਂਦਾ ਹਾਂਜੀ ਕਿਉਂਕਿ ਸਾਡੇ ਕੋਲ ਇੱਥੋਂ ਦੇ ਪੇਪਰ ਹੈ ਉੱਥੋਂ ਦੀ ਨੈਸ਼ਨੈਟੀ ਜੀ ਜੀ ਅਸੀਂ ਰਾਮਨਾਥ ਦਾ ਹਾਂਜੀ ਬੱਚੇ ਨੈਸ਼ਨੈਲਟੀ ਵਾਲੇ ਆ ਉਹ ਵੀ ਜਾ ਲੈ ਕੇ ਆਉਂਦੇ ਆ ਕੋਈ ਪ੍ਰੋਬਲਮ ਨਹੀਂ ਜੀ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਸੰਗਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਗੁਰਪੂਰਬ ਗ ਤੋਂ ਤੁਸੀਂ ਆਪਣੇ ਬਹੁਤ ਸੰਗਤਾਂ ਆਉਂਦੀਆਂ ਤੇ ਹੋਮ ਹੋਮ ਆ ਕੇ ਹਾਂਜੀ ਕੁਝ ਲੱਖਾਂ ਕਰੋੜਾਂ ਦੀ ਕਦਰ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਵਾ ਬਹੁਤ ਬਹੁਤ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਆਉਂਦੀਆਂ ਬਹੁਤ ਬਹੁਤ ਧੰਨਵਾਦ ਵਾ ਅਸੀਂ ਅਸੀਂ ਵੀ ਗੁਰੂ ਜੀ ਗੁਰੇ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਆ ਤੇ ਕਿ ਅਸੀਂ ਰਾਤੋਂ ਰਾਤ ਹੀ ਇੱਕ ਦਿਨ ਪ੍ਰੋਗਰਾਮ ਲਈ ਕਿਹਾ ਤੇ ਜੋ ਕਿ ਅਸੀਂ ਟੈਂਪਟ ਟ੍ਰੈਵਲ ਕਰਕੇ ਅਸੀਂ ਸਾਰੇ ਪਰਿਵਾਰ ਅਸੀਂ 5-6 ਫੈਮਲੀਆਂ ਬਾਰੋ ਫਰਾਂਸ ਤੋਂ ਆਈਆਂ ਹੋਈਆਂ ਵਾ ਤੇ ਬਹੁਛੇ ਇੱਥੇ ਸਾਡੇ ਭੈਣਾ ਭਰਾ ਭੀਰ ਭਰਾਈਆਂ ਸਾਡੇ ਨਾਲ ਆਏ ਆ ਅਸੀਂ ਉਹਨਾਂ ਦੇ ਨਾਲ ਸਾਰੇ 15-16 ਮੈਂਬਰ ਅਸੀਂ ਇੱਥੇ ਪਹੁੰਚਿਆ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਲੈ ਕੇ ਠੀਕਾ ਖਾਸਾ ਆ ਭਾਈ ਗੁਰਜੀਤ ਸਿੰਘ ਤਾਂ ਸੁਣਿਆ ਜੀ ਤੁਸੀਂ ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਹੜੀਆਂ ਸੰਗਤਾਂ ਤੇ ਪਹੁੰਚਦੀਆਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਨੇ ਕਹਿੰਦੇ ਕਿ ਸਾਨੂੰ ਪਹੁੰਚਾਉਣ ਵਾਲੇ ਉੱਤੇ ਗੁਰੂ ਸਾਹਿਬ ਨੇ ਤੇ ਆਪਾਂ ਉਹਨਾਂ ਦੀ ਬਖਸ਼ਿਸ਼ ਲੈਣ ਵਾਸਤੇ 6 ਮਹੀਨੇ ਬਾਅਦ ਵੀ ਨਤਮਸਤਕ ਹੋਣਾ ਨੇ ਆ ਬੜੀ ਕਿਰਪਾ ਪ੍ਰਮਾਤਮਾ ਦੀ ਤੇ ਤੁਸੀਂ ਪਰਿਵਾਰ ਇੱਕ ਵਾਰੀ ਤੁਹਾਨੂੰ ਸਾਰਾ ਦਿਖਾਵਾਂਗੇ ਕਿ ਸਾਰਾ ਪਰਿਵਾਰ ਜਿਹੜਾ ਏ ਨਾਨਕੇ ਦਾਦਕਾ ਸਾਰਾ ਪਰਿਵਾਰ ਅੱਤੇ ਪਹੁੰਚਦਾ ਏ ਹਰ ਸਾਲ ਖੁਸ਼ੀਆਂ ਪ੍ਰਾਪਤ ਕਰਦੇ ਆਣ ਕਰਨ ਵਾਸਤੇ ਪਹੁੰਚਦੇ ਨੇ ਨਤਮਸਤਕ ਹੁੰਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਜਿਹੜੇ ਕਾਰ ਬੈਠੇ ਨੇ ਸੰਗਤਾਂ ਬੈਟੀਆਂ ਨੇ ਫੋਰਨ ਚ ਬੈਟੀਆਂ ਨੇ ਉਹ ਵੀ ਇੱਥੇ ਆਣ ਕੇ ਨਤਮਸਤਕ ਹੋਣ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਸੋ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਜੀ ਨਾਨਪੁਰ ਸਾਹਿਬ